ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗੇਨ ਇੱਕ ਅੱਜ ਜਿਹੜਾ ਸੂਟ ਦਿਖਾ ਰਹੇ ਹਾਂ, ਇਹਦੇ ਨਾਲ ਆਫਰ ਹੋਊਗੀ, ਠੀਕ ਹੈ ਜੀ। ਇਹਦੇ ਨਾਲ ਹੋਏਗੀ offer, buy this suit get one free cotton ਦਾ ਹੀ, ਠੀਕ ਹੈ ਜੀ। ਇਹ ਹੈਗਾ ਜੇ ਡੋਰੀਆ। ਪਹਿਲਾਂ ਤੁਹਾਨੂੰ ਫੈਬਰਿਕ ਦਿਖਾ ਦਈਏ। ਅੱਛੇ ਵਾਲਾ ਕਾਟਨ ਡੋਰੀਆ ਆ ਦੇਖੋ, ਐਵੇਂ ਹਾਰਡ ਜੇ ਵਾਲਾ ਨਹੀਂ ਹੈ, ਬਹੁਤ ਫਾਈਨ ਵਾਲਾ ਡੋਰੀਆ ਹੈ, ਠੀਕ ਹੈ। ਬੇਬੀ ਪਿੰਕ ਕਲਰ ਹੈ, ਬੇਬੀ ਪਿੰਕ ਕਲਰ ਹੈ ਔਰ ਆ ਦੇਖੋ, ਇਹਦੇ ਤੇ ਆਰੀ ਵਰਕ ਕਰਵਾਇਆ ਹੋਇਆ ਹੈ, ਬਿਊਟੀਫੁਲ ਆਰੀ ਵਰਕ, ਠੀਕ ਹੈ ਜੀ। ਐਦਾਂ ਆਏਗਾ ਇਹ ਦੇਖੋ, ਆ ਫਰੰਟ ਇਹਦਾ ਪੂਰਾ ਐਦਾਂ ਕਵਰ ਹੋਏਗਾ ਜੇ, ਠੀਕ ਹੈ। ਆਹ ਇੱਕ ਫਲਾਵਰ ਐਦਾਂ ਘੇਰੇ ਲੱਗ ਕੇ ਆ ਜਾਏਗਾ, ਉੱਪਰ ਤੱਕ ਪੂਰੀਆਂ ਐਦਾਂ ਛੜੀਆਂ ਜਾ ਰਹੀਆਂ ਨੇ। ਬਹੁਤ ਹੀ ਬਿਊਟੀਫੁਲ ਕਲਰ ਕੰਬੀਨੇਸ਼ਨ ਹੈ ਜੀ। ਗਲਾ ਤੁਸੀਂ ਜਿੱਦਾਂ ਮਰਜ਼ੀ ਬਣਵਾਓ। ਆ ਦੇਖੋ, ਇੱਕ ਐਦਾਂ ਆ ਜਾਏਗਾ। ਬਹੁਤ ਹੀ ਪਿਆਰਾ ਪੀਸ ਹੈ, ਬਹੁਤ ਸੂਦਿੰਗ ਜਿਹਾ, ਅੱਖਾਂ ਨੂੰ ਐਨ ਮਤਲਬ ਠੰਡ ਪਾਉਣ ਵਾਲਾ, ਠੀਕ ਹੈ ਜੀ। ਇਹ ਹੋ ਗਈਆਂ ਇਹਦੀਆਂ ਬਾਹਾਂ, ਆ ਦੇਖੋ, ਠੀਕ ਹੈ ਜੀ, ਬਹੁਤ ਸੋਹਣੀਆਂ ਬਾਹਾਂ ਹੈ। ਅਗਰ ਇਹਦੇ ਨਾਲ ਕਿਸੇ ਨੇ ਕੋਟਾ ਡੋਰੀਆ ਦਾ ਹੀ ਦੁਪੱਟਾ ਕਰਨਾ ਹੋਏਗਾ, ਉਹ ਵੀ ਸਾਡੇ ਕੋਲ ਅਵੇਲੇਬਲ ਹੈਗਾ ਆ। ਤੇ ਡਾਈ ਪਾ ਕੇ ਤੁਹਾਨੂੰ ਜਿਹੜਾ ਦੁਪੱਟਾ ਕਾਸਟ ਕਰੇਗਾ, ਤਿੰਨ ਸੌ ਪੰਜਾਹ ਦੇ ਰਾਉਂਡ ਅਬਾਊਟ ਕਾਸਟ ਕਰੇਗਾ ਡਾਈ ਪਾ ਕੇ। ਇਸ ਤੋਂ ਘੱਟ ਨਹੀਂ ਹੋਏਗਾ, ਵੀਹ ਤੀਹ ਰੁਪਏ ਵੱਧ ਜ਼ਰੂਰ ਹੋ ਸਕਦਾ। ਤੁਸੀਂ ਚਾਰ ਸੌ ਦਾ ਐਸਟੀਮੇਟ ਲੈ ਕੇ ਚੱਲੋ, ਠੀਕ ਹੈ ਜੀ। ਤੇ ਉਹ ਤੁਹਾਨੂੰ ਡਾਈ ਪਾ ਕੇ ਸੇਮ ਤੁਹਾਨੂੰ ਕੋਟਾ ਡੋਰੀਆ ਦਾ ਦੁਪੱਟਾ ਵੀ ਮਿਲ ਜਾਏਗਾ, ਠੀਕ ਹੈ। ਉਹ ਵੀ ਬੜਾ ਅੱਛਾ ਹੋਏਗਾ, ਸੂਦਿੰਗ ਜਿਹਾ ਹੀ, ਸੇਮ ਇਦਾਂ ਦਾ ਹੀ, ਬਿਲਕੁਲ ਸੌਫਟ ਵਾਲਾ, ਠੀਕ ਹੈ ਜੀ। ਤੇ ਇਹਦਾ ਤੁਹਾਨੂੰ ਪ੍ਰਾਈਸ ਦੱਸ ਦਿੰਨੇ ਆ। ਇਹ ਹੈਗਾ ਜੇ ਚੌਵੀ ਸੌ ਨੱਬੇ, ਚੌਵੀ ਨੱਬੇ ਦਾ ਸੂਟ ਹੈ ਜੀ ਇਹ, ਠੀਕ ਹੈ। ਔਰ ਇਹਦੇ ਨਾਲ ਆਫਰ ਇਹ ਹੈ ਕਿ ਆਹ ਦੇਖੋ, ਬਿਊਟੀਫੁਲ ਪੀਸ, ਸ਼ਰਟ ਹੈਗੀ ਹੈ ਜੀ ਇਹ, ਪਿਓਰ ਕਾਟਨ ਓਨਲੀ ਸ਼ਰਟ ਆ, ਪਿਓਰ ਕਾਟਨ, ਨੋ ਮਿਕਸਿੰਗ, ਠੀਕ ਹੈ ਜੀ। ਸਾਢੇ ਤਿੰਨ ਸੌ ਇਸ ਦੀ ਵਰਥ ਹੈਗੀ ਹੈ। ਸੱਤ ਸੌ ਸੱਤ ਸੌ ਦੇ ਸੂਟ ਕੱਢੇ ਨੇ ਆਪਾਂ ਇਹ, ਤੇ ਇਹ ਹੁਣ ਕਿਸੇ ਨੂੰ ਢਾਈ ਮੀਟਰ ਜਿੱਦਾਂ ਚਾਹੀਦਾ ਸੀਗਾ ਤੇ ਉਹ ਤੇ ਦੇਤਾ, ਤੇ ਹੁਣ ਆ ਇੰਨਾ ਰਹਿ ਗਿਆ ਤੇ ਇਹ ਤੁਹਾਨੂੰ ਫ੍ਰੀ ਮਿਲ ਰਿਹਾ ਹੈ ਜੀ ਇਸ ਸੂਟ ਦੇ ਨਾਲ। ਸਿੰਗਲ ਪੀਸ ਅਵੇਲੇਬਲ ਹੈਗਾ। ਸੋ ਜਿਹਨੂੰ ਵੀ ਪਸੰਦ ਆਉਂਦਾ ਹੈ, ਮਤਲਬ ਤੁਹਾਨੂੰ ਆਹ ਚੀਜ਼ ਫ੍ਰੀ ਮਿਲ ਰਹੀ ਹੈ ਔਰ ਹੈ ਵੀ ਪਿਓਰ ਕਾਟਨ। ਇਹਦਾ ਪ੍ਰਿੰਟ ਦੇਖੋ ਲੱਗ ਗਏ ਹੋ ਤੁਸੀਂ, ਠੀਕ ਹੈ ਜੀ। ਸੋ ਆਫਰਸ ਤੇ ਤੁਹਾਨੂੰ ਪਤਾ ਆਪਾਂ ਇਦਾਂ ਕੱਢਦੇ ਹੀ ਰਹਿੰਦੇ ਆ, ਪਰ ਹੈਗਾ ਸਿੰਗਲ ਪੀਸ ਜੇ, ਪੀਸ ਹਲੇ ਜਸਟ ਬਣ ਕੇ ਆਇਆ। ਬਹੁਤ ਬਿਊਟੀਫੁਲ ਪੀਸ ਹੈ ਜੀ ਇਹ, ਚੌਵੀ ਨੱਬੇ ਦਾ ਪੀਸ ਹੈ ਜੀ ਇਹ, ਠੀਕ ਹੈ ਜੀ। ਔਰ ਦੁਪੱਟਾ ਪਾ ਕੇ ਤੁਹਾਨੂੰ ਉਹੀ ਸਤਾਈ ਅਠਾਈ ਦੇ ਲਾਗੇ ਪੈ ਜਾਣਾ ਹੈ, ਅਠਾਈ ਦੇ ਲਾਗੇ ਲੈ ਲਓ ਤੁਸੀਂ, ਹਾਂ ਸਤਾਈ ਅਠਾਈ। ਔਰ ਨਾਲ ਤੁਹਾਨੂੰ ਪਿਓਰ ਕਾਟਨ ਦੀ, ਫ੍ਰੀ ਕਾਟਨ ਦੀ ਸ਼ਰਟ ਮਿਲ ਰਹੀ ਹੈ ਜੀ, ਠੀਕ ਹੈ ਜੀ। ਸੋ ਹੋਪ ਹੈ ਕਿ ਤੁਹਾਨੂੰ ਸਭ ਨੂੰ ਇਹ ਆਫਰ ਜਿਹੜੀ ਸਾਡੀ ਚੰਗੀ ਲੱਗੇਗੀ ਜੀ। Buy this suit and get one free cotton kurti, ਕੱਪੜਾ ਢਾਈ ਮੀਟਰ ਕਾਟਨ ਦਾ, ਠੀਕ ਹੈ ਜੀ। ਸੋ ਇਦਾਂ ਹੀ ਸਾਡੇ ਨਾਲ ਬਣੇ ਰਹੋ। ਹੈਪੀ ਸ਼ਾਪਿੰਗ ਵਿਦ ਅਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।